ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਬਾਈ ਕੋਲੇ ਤੋਕੜ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚ ਮੰਨ ਕੇ ਚਲੋ ਦੋਵੇਂ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਆਪਣਾ ਦੀਪ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਜ਼ਿਲ੍ਹਾ ਬਾਈ ਕਿਹੜਾ ਬਾਈ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ?
ਹਾਂਜੀ।
ਤੇ ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਬਈ ਇੱਧਰ ਨੈਣੇ ਵਾਲਾ, ਇੱਧਰ ਭਦੌੜ ਆ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ 98768 ਜੀ 27640।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਪਹਿਲਣ ਹੀ ਆ ਬਈ।
ਪਲੂਣ ਸੂੰਦੀ ਆ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਕੱਚੀ 5-4 ਦਿਨ ਲੈ ਜੂ ਬਈ।
ਠੀਕ ਆ, ਤੇ ਕੁਛ ਮਦਰ ਦਾ ਰਿਕਾਰਡ ਪਤਾ ਕਿੰਨਾ ਕੁ ਸੀ?
ਨਹੀਂ, ਉਹ ਆਪਾਂ ਨੂੰ ਪਤਾ ਨਹੀਂ, ਆਪਾਂ ਤਾਂ ਬੱਸੀ ਪਾਲੀ ਜੀ।
ਠੀਕ ਆ, ਕਿੰਨਾ ਕੁ ਦੇ ਦੂ ਬਾਈ ਐਸਟੀਮੇਟ ਜਾਂ ਦੁੱਧ?
ਐਸਟੀਮੇਟ 20-25 ਤੱਕ ਜਾ ਸਕਦੀ।
ਠੀਕ ਆ। ਬਾਕੀ ਇਹ ਕੱਚੀ ਪਈ ਆ ਹਨਾ?
ਹਾਂਜੀ ਹਾਂਜੀ। ਹਫਤਾ ਲੈ ਜੇ।
ਥਣਾ ਦਾ ਸਾਈਜ਼ ਬਈ ਆਪਾਂ ਚੈੱਕ ਕਰਾ ਲੈਣਾ, ਥਣ ਬਹੁਤ ਚੰਗਾ ਲੱਗਿਆ ਵਾ, ਇੱਕੋ ਜਿਹਾ ਥਣ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ ਲੱਗੇ ਹੋਏ ਆ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਨ ਲੱਗ ਗਈ, ਦਿਨ ਪਏ ਆ, ਉਸ ਹਿਸਾਬ ਨਾਲ ਬਈ ਆਪਦਾ ਅੰਦਾਜ਼ਾ ਲਾ ਕੇ ਚੱਲੋ, ਜਦੋਂ ਨੂੰ ਕਰਮ ਵਾਲੀ ਤਿਆਰ ਹੋਊਗੀ ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ ਲੈ ਕੇ ਸੂਊਗੀ, ਤੇ ਜਿੰਨਾ ਮਗਰ ਨੂੰ ਆ ਬਾਈ ਲੇਵਾ ਓਨਾ ਹੀ ਮੂਹਰ ਨੂੰ ਜਾਊਗੀ। ਖੋਲਿਓ ਬਾਈ, ਤੋਰਿਓ ਮਾੜੀ ਜਿਹੀ ਇੱਧਰ ਨੂੰ। ਬਾਕੀ ਸਾਈਨਿੰਗ ਸੂਨਿੰਗ ਬਹੁਤ ਆ ਬਾਈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਪਲੀ ਵੀ ਦੇਖੋ ਬਾਈ, ਪ੍ਰਿੰਟ ਵਗੈਰਾ ਚੈੱਕ ਕਰਾਉਣੇ ਆਪਾਂ, ਬੜਾ ਕਮਾਲ ਆ ਗਿਆ, ਫੇਸ ਵਗੈਰਾ ਵੀ ਬਹੁਤ ਚੰਗਾ ਆ ਗਿਆ। ਤੇ ਬਾਈ ਗਰਮੀ ਗੁਰਮੀ ਮੈਨੂੰ ਲੱਗਦਾ ਘੱਟ ਮੰਨਦੀ ਥੋੜੀ ਜਿਹੀ ਹਨਾ?
ਗਰਮੀ ਬਹੁਤ ਘੱਟ ਮੰਨਦੇ ਬਈ।
ਠੀਕ ਆ, ਗਰਮੀ ਬਾਈ ਘੱਟ ਮੰਨਦੀ ਆ ਕਿਉਂਕਿ ਫੈਟ ਵੀ ਚੰਗੀ ਆਊ ਦੁੱਧ ਦੀ। ਬਾਕੀ ਸਮੀ ਪਲੀ ਦੇਖੋ ਬਾਈ, ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗਾ ਹੈਗਾ। ਦਿਨ ਹਜੇ ਕੱਢਦੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲੋ, ਕੱਚੀ ਕੱਚੀ ਪਈ ਆ, ਜਦੋਂ ਨੂੰ ਸੂਣਾ ਗਾ ਬਹੁਤ ਸੋਹਣੀ ਤਿਆਰੀ ਕਰਕੇ ਸੂਗੀ। ਜਿਹੜਾ ਲੇਵਾ ਰੱਖਣਾ ਇਹਨੇ ਫਿਕਸ ਜੀ ਰੱਖਣਾ, ਕੋਈ ਟੁੱਟਵਾਂ ਲੇਵਾ ਨਹੀਂ ਹੋਊਗਾ, ਚਾਹੇ 10 ਸੂਏ ਸੂਪੇ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊ ਮੁੱਲ?
ਹਾਂਜੀ, ਜਾਇਜ਼।
ਠੀਕ ਆ, ਤੇ ਮਾੜਾ ਜਿਹਾ ਕੱਦ ਚੈੱਕ ਕਰਾ ਦਿਓ ਬਾਈ, ਕਈ ਵਾਰ ਹਨਾ ਐ ਹੁੰਦਾ ਵੀ ਕੱਦ ਛੋਟਾ ਗਾ, ਖੜੇ ਬਰੋਬਰ ਬਾਈ। ਲੈ ਬਾਈ ਕੱਦ ਚੈੱਕ ਕਰ ਲਓ ਬਾਈ ਦਾ ਕੱਦ, ਮਤਲਬ ਹੋਊ ਤੇਰਾ 5 ਫੁੱਟ ਤੋਂ ਉੱਤੇ।
ਮੇਰਾ 5 ਫੁੱਟ 8 ਇੰਚ ਹੈ ਜੀ।
ਠੀਕ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਚੰਗਾ ਆ ਗਿਆ। ਬਲ ਢਿੱਲਾਂ ਦੇਖੋ ਜੇ ਫੁੱਲ ਪਈਆਂ, ਲੈ ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਿਤੇ ਜਾ ਕੇ ਕਰਮ ਵਾਲੇ ਨੇ ਸੂਣਾ ਗਾ। ਜਿਹੜਾ ਮੁੱਲ ਹੋਊਗਾ ਬਾਈ ਕਹਿੰਦਾ ਫੋਨ ਤੇ ਹੋਊਗਾ ਤੇ ਮੁੱਲ ਰਹੂਗਾ ਜਾਇਜ਼ ਹੀ। ਤੇ ਅੱਗੇ ਬਈ ਆ 2 ਨੰਬਰ ਤੇ ਐਰ ਸੈਰ ਆ ਗਈ ਬਾਈ ਇਹ।
ਹਾਂਜੀ ਬਈ।
ਕਿਹੜਾ ਸੂਆ ਸੂਈ ਵੀ ਆ ਬਾਈ?
ਇਹਨੂੰ ਦੂਜਾ ਸੂਆ ਬਈ।
ਦੂਜਾ ਸੂਆ।
ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ 7-8 ਮਹੀਨੇ ਹੋ ਗਏ।
ਠੀਕ ਹੈ ਬਾਈ, ਤੇ ਹੁਣ ਇਹਦੇ ਥੱਲੇ ਕਿੰਨਾ ਦੁੱਧ ਹੈਗਾ?
ਹੁਣ ਹੈਗਾ ਜੀ ਇਹਦੇ 6 ਲੀਟਰ ਨੂੰ ਹੈਗਾ ਜੀ।
ਤੇ ਜੇ ਕੋਈ ਵੀਰ ਦੋ ਟਾਈਮ ਚਵਾਈ ਕਰਨੀ ਚਾਹੁੰਦਾ?
ਹਾਂ, ਕੋਈ ਗੱਲ ਨਹੀਂ ਜੀ, ਉਹ ਕਰ ਸਕਦਾ ਆਪਣੀ ਤਸੱਲੀ।
ਠੀਕ ਆ, ਹੂੰ ਸਾਊ ਸੀ ਲਾ ਬਾਈ, ਜਿਵੇਂ ਮਰਜ਼ੀ ਚੋਈ ਚੱਲੋ।
ਹਾਂਜੀ। ਹਾਂਜੀ ਹਾਂਜੀ, ਨਿਆਣਾ ਪਾ ਕੇ ਜਿਵੇਂ ਮਰਜ਼ੀ ਚੋ ਸਕਦਾ।
ਠੀਕ ਹੈ, ਚਵਾਈ ਚਵਾਈ ਕਿਵੇਂ ਆ ਬਾਈ?
ਚਵਾਈ ਵਧੀਆ ਜੀ, ਇੱਕ ਨੰਬਰ ਹੈ।
ਠੀਕ ਆ, ਚਵਾਈ ਬਾਈ ਕਹਿੰਦੇ ਆ ਗਈ ਇੱਕ ਨੰਬਰ, ਬਾਕੀ ਥਣਾਂ ਦਾ ਸਾਈਜ਼ ਚੰਗਾ ਗਾ ਬਾਈ। ਚਵਾਈ ਹੋਈ ਵੀ ਆ ਹੁਣ ਸਵੇਰ ਦੀ?
ਹਾਂਜੀ ਹਾਂਜੀ, ਹੋਈ ਵੀ।
ਠੀਕ ਆ, ਸਵੇਰ ਦੀ ਬਾਈ ਚਵਾਈ ਹੋਈ ਹੋਈ ਆ। ਟਾਈਮ ਥੋੜਾ ਹੋਇਆ, ਮਤਲਬ 7:20 ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ। ਸ਼ਾਮ ਤੱਕ ਕਿਵੇਂ ਵਧੀਆ ਤਿਆਰ ਹੁੰਦੀ ਹੈ ਬਾਈ?
ਵਧੀਆ ਜੀ, ਵਧੀਆ, ਪੂਰਾ ਵਧੀਆ ਬਣ ਜਾਣਾ ਜੀ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦੇ ਵਧੀਆ ਤਿਆਰ ਹੁੰਦੀ ਆ। ਖੋਲਿਓ ਬਾਈ ਇਹਨੂੰ ਵੀ, ਮਾੜੀ ਜਿਹੀ ਤੋਰ ਦੋ। ਕੱਦ ਬਾਈ ਇਹਦਾ ਵੀ ਚੰਗਾ ਗਾ। ਬਾਕੀ ਬਾਈ ਕਹਿੰਦਾ ਭਾਵੇਂ ਦੋ ਟਾਈਮ ਚਵਾਈ ਕਰ ਲਿਓ, ਕੋਈ ਚੱਕਰ ਹੀ ਨਹੀਂਗਾ। ਤੇ ਬਾਈ ਇਹਦਾ ਮੁੱਲ ਫਿਰ ਫੋਨ ਤੇ ਹੋਊਗਾ ਕਿ ਦੱਸੂਗੇ?
ਇਹਦਾ ਜੀ ਫੋਨ ਤੇ ਹੀ ਕਰ ਲਾਂਗੇ।
ਠੀਕ ਆ, ਮਾੜੀ ਤੋਰ ਦੇ ਬਾਈ, ਐ ਨੂੰ ਤੋਰ ਲਾ, ਕੋਈ ਚੱਕਰ ਨਹੀਂ। ਰੰਗ ਰੂਪ ਬਾਈ ਬਹੁਤ ਚੰਗਾ ਗਾ। ਬਾਕੀ ਸੈਨਿੰਗ ਵਾਲੀ ਆ, ਪਲੀ ਪੁਲੀ ਵੀ ਫੁੱਲ ਆ ਗਈ। ਥਣ ਬਾਈ ਚਾਰੇ ਚੱਲਦੇ ਆ ਕਿ ਵੀ ਇੱਕ ਬਾਈ ਜਿਵੇਂ ਥਣ ਛੋਟਾ ਲੱਗਦਾ ਵੀ ਘੱਟ ਆ?
ਇੱਕ ਪਹਿਲਾਂ ਦੀ ਐਵੇਂ ਹੈ ਜੀ।
ਅੱਛਾ, ਉਹ ਚਵਾਈ ਸਹੀ ਹੈ?
ਹਾਂਜੀ। ਚਵਾਈ ਨਹੀਂ ਜੀ, ਉਹ ਤਾਂ ਨਹੀਂ ਚੱਲਦਾ ਹੈਗਾ।
ਠੀਕ ਆ, ਵੀ ਤਿੰਨ ਥਣ ਹੀ ਚੱਲਦੇ ਹੈਗੇ।
ਹਾਂਜੀ ਹਾਂਜੀ।
ਠੀਕ ਆ ਬਾਈ, ਤਿੰਨ ਥਣੀ ਬਾਈ ਕਹਿੰਦਾ ਮੰਨ ਕੇ ਚੱਲੋ ਬਾਈ ਚੱਲਦੇ ਆ। ਇਧਰੋਂ ਵੀ ਆਪਾਂ ਚੈੱਕ ਕਰਾਣੇ, ਇੱਕ ਥਣ ਛੋਟਾ ਗਾ, ਤਾਂ ਹੀ ਕਰਕੇ ਆਪਾਂ ਬਾਈ ਤੋਂ ਪੁੱਛ ਲਿਆ। ਬਾਈ ਕਹਿੰਦਾ ਚੱਲਦਾ ਨਹੀਂਗਾ, ਤਿੰਨ ਥਣੀ ਆ, ਇਹਦਾ ਮਤਲਬ ਵੀ ਤਿਲ ਮੰਨ ਕੇ ਦਓਗੇ ਬਾਈ, ਹਨਾ?
ਹਾਂਜੀ ਹਾਂਜੀ।
ਠੀਕ ਆ, ਮੁੱਲ ਇਹਦਾ ਵੀ ਬਾਈ ਕਹਿੰਦਾ ਫੋਨ ਤੇ ਹੋਊਗਾ ਤੇ ਮੁੱਲ ਇਹਦਾ ਵੀ ਬਾਈ ਜਾਇਜ਼ ਹੀ ਹੋਊਗਾ। ਤੇ ਨਗ ਸੀਗੇ ਵੀਰ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦਾ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।